ਅੱਜ ਸਾਡੀ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ ਵੱਲੋਂ ਜਿਹੜੇ ਕਿ ਲਗਾਤਾਰ ਸ਼ਹੀਦੀ ਦਿਹਾੜਿਆਂ ਦੇ ਬਾਈ ਤੋਂ ਲੈ ਕੇ ਤੇ ਸਤਾਈ ਤੱਕ ਦੁੱਧ ਦੇ ਲੰਗਰ ਲਾਏ ਜਾਣਗੇ। ਇਹ ਸਾਰਾ ਕੁਝ ਉਸ ਗੁਰੂ ਦੀ ਕਿਰਪਾ ਨਾਲ ਹੈ। ਗੁਰੂ ਕਿਰਪਾ ਕਰੇ ਤੇ ਤਾਂ ਹੀ ਇਦਾਂ ਦੇ ਦਿਹਾੜੇ ਮਨਾਏ ਜਾਂਦੇ ਨੇ। ਵੇਖੋ, ਜਿਹੜੇ ਸਾਹਿਬਜ਼ਾਦੇ ਦੀ ਸ਼ਹੀਦੀ ਦਿਨ ਨੇ, ਦੋ ਛੋਟੇ ਸਾਹਿਬਜ਼ਾਦੇ, ਦੋ ਵੱਡੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਵਾਰਿਆ, ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ, ਸਾਹਿਬਜ਼ਾਦਿਆਂ ਨੇ ਸ਼ਹੀਦੀ ਦਿੱਤੀ। ਅੱਜ ਉਹਨਾਂ ਸਦਕਾ ਹੀ ਸਾਨੂੰ ਦਸਤਾਰ ਮਿਲੀ ਹੈ। ਜੇ ਅੱਜ ਆਪਾਂ ਆਜ਼ਾਦੀ ਨਾਲ ਜੀ ਰਹੇ ਹਾਂ, ਇਹ ਸਾਰੀਆਂ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੇ। ਤੁਸੀਂ ਇਤਿਹਾਸ ਦੇਖੋ, ਜਿਵੇਂ ਲੱਗਦਾ ਕੱਲ ਦੀ ਗੱਲ ਹੈ, ਕੋਈ ਕੋਈ ਇੰਨਾ ਲੰਮਾ ਸਮਾਂ ਨਹੀਂ ਹੈਗਾ। ਤੁਹਾਡੀਆਂ ਦਸਵੀਂ ਪੰਦਰਵੀਂ ਪੀੜ੍ਹੀਆਂ ਜ਼ਰੂਰ ਰਲਦੀਆਂ ਨੇ ਉਹਨਾਂ ਨਾਲ। ਇਸ ਕਰਕੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ ਚਾਰ ਸਾਹਿਬਜ਼ਾਦਿਆਂ ਦੀ ਸਾਰਾ ਹਿਸਟਰੀ ਸੁਣਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਹੈ। ਮੈਂ ਉਚੇਚੇ ਤੌਰ ਤੇ ਮੇਰੇ ਆਏ ਅੱਜ ਚੀਫ ਗੈਸਟ ਸਰਦਾਰ ਵਿਰਸਾ ਸਿੰਘ ਜੀ, ਜੁਲਕਾ ਜੀ, ਸਰਨਜੀ ਸਰਬਜੀਤ ਜੀ ਤੇ ਸਾਡੇ ਜੱਬੋ ਸਾਹਿਬ ਸਰਪੰਚ ਸਾਹਿਬ, ਟਾਹਲੀ ਸਾਹਿਬ, ਜੰਗੀ ਸਾਹਿਬ, ਡੋਗਰਾ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਇਦਾਂ ਹੀ ਸ਼ਕਤੀ ਦੇਵੇ ਤੇ ਅਸੀਂ ਗੁਰੂ ਦੀ ਸੇਵਾ ਕਰਦੇ ਰਹੀਏ। ਕੋਸ਼ਿਸ਼ ਕਰਾਂਗੇ ਅਗਲੇ ਸਾਲ ਤੋਂ ਵੀ ਅੱਛਾ ਕੋਈ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੀ ਤੇ ਹਰ ਵੇਲੇ ਤਮੰਨਾ ਇਹ ਹੁੰਦੀ ਹੈ ਵੀ ਆਪਾਂ ਕਿਸ ਕੀ ਕਰ ਸਕਦੇ ਹਾਂ। ਇਹ ਤੇ ਪਰਮਾਤਮਾ ਕਰਾਉਣ ਵਾਲਾ, ਪਰਮਾਤਮਾ ਇਦਾਂ ਹੀ ਸਾਨੂੰ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਕਾਰਜ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅੱਜ ਰਾਇਲ ਬੰਦਗੀ ਬੇਗੋਵਾਲ ਵੱਲੋਂ ਸਾਡੇ ਗਵਰਨਰ ਸਾਹਿਬ ਰਛਪਾਲ ਸਿੰਘ ਜੀ ਬੱਚਾ ਜੀ ਵੀ ਤੇ ਸ- ਕੈ- ਕੈਸ਼ੀਅਰ ਸਾਹਿਬ ਜੰਗ ਬਹਾਦਰ ਜੀ ਤੇ ਸਰਪੰਚ ਸਾਹਿਬ ਸਤਪਾਲ ਜੀ ਵੱਲੋਂ ਅੱਜ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਦੁੱਧ ਦੇ ਦੀ ਸ- ਲੰਗਰ ਦੀ ਸੇਵਾ ਕੀਤੀ, ਜੋ ਹਰ ਸਾਲ ਇਹ ਕਰਦੇ ਨੇ। ਅਸੀਂ ਲਾਇਨ ਕਲੱਬ ਭੁਲੱਥ ਵਿਸ਼ਵਾਸ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਪੋਹ ਲਾਇਨ ਕਲੱਬ ਰਾਇਲ ਬੰਦਗੀ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ ਹੈ, ਜੋ ਕਿ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਲਗਾਇਆ ਜਾ ਰਿਹਾ ਹੈ। ਪਰ ਅੱਜ ਕਈਆਂ ਸਾਨੂੰ ਵੀ ਨਹੀਂ ਪਤਾ, ਸੰਗਤ ਨੂੰ ਪਤਾ ਨਹੀਂ ਅੱਜ ਦਸ ਪੋਹ ਕਾਹਦੇ ਵਾਸਤੇ ਮਨਾਉਂਦੇ ਆਪਾਂ। ਬੀਬੀ ਹਰਸਰਨ ਕੌਰ ਦਾ ਸ਼ਹੀਦੀ ਦਿਹਾੜਾ ਸੀ, ਜਿਨ੍ਹਾਂ ਨੇ ਦੋ ਸਾਹਿਬਜ਼ਾਦੇ ਜਿਹੜੇ ਸ਼ਹੀਦ ਹੋਏ ਸੀ, ਵੱਡੇ ਸਾਹਿਬਜ਼ਾਦੇ ਤੇ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਕੀਤਾ ਸੀ ਤੇ ਬੀਬੀ ਜੀ ਨੂੰ ਸ਼ਹੀਦ ਕਰ ਦਿੱਤੀ ਸੀ, ਬੀਬੀ ਹਰਸਰਨ ਕੌਰ। ਦਸ ਪੋਹ ਉਹਨਾਂ ਦੇ ਨਾਂ ਤੇ ਮਨਾਈ ਜਾਂਦੀ ਹੈ। ਇਹ ਵੀ ਸ਼ਹੀਦੀ ਦਿਹਾੜਿਆਂ ਵਿੱਚ ਆਉਂਦੇ ਨੇ ਤੇ ਮੈਂ ਆਪਣੇ ਵੀਰਾਂ ਦਾ, ਵਿਰਸਾ ਭਾਜੀ ਦਾ, ਜੁਲਕਾ ਭਾਜੀ ਦਾ, ਜੈਦ ਭਾਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਰੋਇਲ ਬੰਦਗੀ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਦੁੱਧ ਦਾ ਲੰਗਰ ਚੱਲ ਰਿਹਾ ਜੀ। ਪਿਛਲੇ ਦੋ ਦਿਨਾਂ ਤੋਂ, ਤੇਈ ਤਰੀਕ ਦਾ ਚਾਲੂ ਹੋਇਆ ਜੀ ਤੇ ਪੂਰਾ ਹਫਤਾ ਹੀ ਇਹ ਚੱਲਣਾ ਹੈ। ਸਾਡੇ ਮਲਟੀਪਲ ਦੇ ਚੇਅਰਮੈਨ ਲਾਇਨ ਰਛਪਾਲ ਸਿੰਘ ਬੱਚਾ ਜੀ ਵੀ, ਜਿਨ੍ਹਾਂ ਦਾ ਕਿ ਬਹੁਤ ਵਧੀਆ ਉਪਰਾਲਾ ਹੈ ਜੀ, ਹਰ ਸਾਲ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਾਉਂਦੇ ਨੇ ਜੀ। ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਟੀਮ, ਸਾਡੇ ਚੇਅਰਮੈਨ ਸਾਹਿਬ, ਸ- ਸਰਪੰਚ ਸਾਹਿਬ ਸਤਪਾਲ ਸਿੰਘ ਜੀ, ਨਾਲ ਸਾਡੇ ਸੈਕਟਰੀ ਸਾਹਿਬ ਸੁਖਦੇਵ ਰਾਜ ਜੰਗੀ ਜੀ ਤੇ ਸਾਰੀ ਟੀਮ ਰੋਇਲ ਕਲੱਬ ਬੰਦਗੀ ਦੀ ਮੈਂ ਤਹਿ ਦਿਲੋਂ ਧੰਨਵਾਦ ਹਾਂ, ਜਿਹੜੇ ਕਿ ਸ਼ਹੀਦੀ ਦਿਹਾੜੇ ਦੇ ਸਮਰਥਨ ਦੇ ਵਿੱਚ ਇਹ ਲੰਗਰ ਲਗਾਉਂਦੇ ਨੇ ਜੀ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸ ਤਰ੍ਹਾਂ ਹੀ ਲਾਇਨ ਕਲੱਬ ਰੋਇਲ ਬੰਦਗੀ ਦਾ ਨਾਮ ਰੋਸ਼ਨ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।